ਉਹਨਾਂ ਨੂੰ ਟੂਟੀਆਂ ਦੇ ਕਹਿੰਦੇ ਪਹਿਲਾਂ ਲਾ ਲਓ, ਟੈਂਕੀ ਬਣੀ ਨਹੀਂ ਸ਼ਹਿਰ ਵਿੱਚ। ਜਿਹੜਾ ਵਾਟਰ ਵਰਕਸ ਦਾ ਹੈੱਡਵਰਕ ਬਣਨਾ ਨਾ, ਉੱਤੇ ਵੱਡਾ ਟੈਂਕ ਬਣਨਾ ਜਿਹਦੇ ਨਾਲ ਘਰਾਂ ਵਿੱਚ, ਪਿੰਡਾਂ 'ਚ ਪਾਣੀ ਜਾਣਾ, ਨਡਾਲਾ ਨਗਰ ਪੰਚਾਇਤ ਦੇ, ਉਹ ਟੈਂਕੀ ਬਣਾਈ ਨਹੀਂ ਗਈ। ਆਓ ਹੁਣ ਆਹ ਦੇਖੋ ਤੁਸੀਂ ਇਹ ਕੀ ਹੋ ਰਿਹਾ ਵਾ, ਮੈਂ ਦੱਸ ਰਿਹਾ, ਇੱਧਰ ਆ ਜਾਓ ਸਾਰੇ ਜਾਣੇ। ਇਹ ਕੀ ਹੋ ਰਿਹਾ ਵਾ? ਇਹ ਪਿੰਡ ਦੇ ਵਿੱਚ ਬਰਸਾਤੀ ਪਾਣੀ ਦਾ ਇੱਕ ਸੀਵਰ ਲੇ ਕੀਤਾ ਜਾ ਰਿਹਾ। ਇੱਕ ਸਾਲ ਹੋ ਗਿਆ ਸਾਡੇ ਕਸਬੇ ਨੂੰ ਪੱਟੇ ਨੂੰ, ਸਾਰੇ ਚਾਰੋਂ ਪਾਸੇ ਨਡਾਲਾ ਸੈਂਟਰ ਪੁਆਇੰਟ ਆ, ਬੁਰੀ ਹਾਲਤ। ਦੁਕਾਨਾਂ ਦੇ ਅੱਗੇ ਢੇਰ ਆ। ਤਿੰਨ ਬੈਂਕ ਨੇ ਜੀ, HDFC ਔਰ ਇੱਥੇ ਤਿੰਨ bank, State Bank of India ਤੇ ਕੈਪੀਟਲ ਬੈਂਕ। ਇਹ ਬੈਂਕਾਂ ਦੇ ਮੂਹਰੇ ਆ ਟੋਏ, ਐਡੇ ਬੁਰੀ ਹਾਲਤ। ਔਰ ਇੱਟ ਦੇਖੋ ਪਿੱਲੀ ਪਿੱਲੀ, ਆ ਮਟੀਰੀਅਲ ਦੇਖੋ ਇੱਟ ਦਾ।
ਮਟੀਰੀਅਲ।
ਔਰ ਸਭ ਤੋਂ ਵੱਡੀ ਗੱਲ, ਜਿਹੜਾ ਸਟਾਰਮ ਸੀਵਰ ਦੇ ਵਿੱਚ ਪਾਈਪ ਪਾਏ ਜਾ ਰਹੇ ਨਾ, ਹਲੇ ਤਾਂ ਪਾਏ ਨਹੀਂਗੇ, ਇਹ ਬਿਨਾਂ ਕਿਸੇ ਗਟਕੇ ਤੋਂ, ਬਿਨਾਂ ਕੋਈ ਫਾਊਂਡੇਸ਼ਨ ਬਣਾਏ, ਬਿਨਾਂ ਕਿਸੇ ਟੈਕਨੀਕਲ ਸਪੋਰਟ ਤੋਂ ਪਾਏ ਜਾ ਰਹੇ ਨੇ। ਔਰ ਇਹਦੇ ਚੋਂ ਮੋਟੇ ਪੈਸੇ ਖਾਦੇ ਹੋਣਗੇ ਅਫਸਰਾਂ ਨੇ, ਕਿਉਂਕਿ ਨਗਰ ਪੰਚਾਇਤ ਦੇ ਪ੍ਰਧਾਨ ਨੂੰ ਤਾਂ ਚਾਰਜ ਇਸੇ ਕਰਕੇ ਨਹੀਂ ਨਾ ਦੇ ਰਹੇ ਕਿ ਸਾਡੀ ਭ੍ਰਿਸ਼ਟਾਚਾਰ ਨਾ ਰੋਕਿਆ ਜਾਵੇ। ਪੇਮੈਂਟਾਂ ਹੋ ਰਹੀਆਂ ਨੇ ਧੜਾ ਧੜ। ਦੋ ਪ੍ਰੋਜੈਕਟ ਹੋਰ ਚੱਲ ਰਹੇ ਨੇ। ਇੱਕ ਪਿੰਡ ਦੇ ਬਾਹਰ-ਬਾਹਰ ਸੀਵਰੇਜ ਦੀ ਲਾਈਨ ਪਈ, ਉਹ ਵੀ ਸੜਕਾਂ ਸਾਰੀਆਂ ਪੁੱਟੀਆਂ ਪਈਆਂ ਨੇ, ਸਾਲ ਹੋ ਗਿਆ, ਮੰਦਹਾਲੀ। ਇੱਕ ਅੰਦਰ ਪਿੰਡ ਦੇ ਵਾਟਰ ਵਰਕਸ ਦਾ, ਪੀਣ ਵਾਲੇ ਪਾਣੀ ਦਾ, ਇਹ ਸਾਰੇ ਗਵਰਨਮੈਂਟ ਆਫ ਇੰਡੀਆ ਦੇ ਪ੍ਰੋਜੈਕਟਸ ਨੇ, ਸਾਰੇ ਪੈਸੇ ਉੱਥੋਂ ਆਏ ਹੋਏ ਨੇ। ਔਰ ਜਿਹੜਾ ਪਾਣੀ ਵਾਲੀ ਟੈਂਕ ਪੀਣ ਦਾ, ਉਹਨਾਂ ਨੂੰ ਟੂਟੀਆਂ ਦੇ ਕਹਿੰਦੇ ਪਹਿਲਾਂ ਲਾ ਲਓ, ਟੈਂਕੀ ਬਣੀ ਨਹੀਂ ਸ਼ਹਿਰ ਵਿੱਚ। ਜਿਹੜਾ ਵਾਟਰ ਵਰਕਸ ਦਾ ਹੈੱਡਵਰਕ ਬਣਨਾ ਨਾ, ਉੱਤੇ ਵੱਡਾ ਟੈਂਕ ਬਣਨਾ ਜਿਹਦੇ ਨਾਲ ਘਰਾਂ ਵਿੱਚ, ਪਿੰਡਾਂ 'ਚ ਪਾਣੀ ਜਾਣਾ, ਨਡਾਲਾ ਨਗਰ ਪੰਚਾਇਤ ਦੇ, ਉਹ ਟੈਂਕੀ ਬਣਾਈ ਨਹੀਂ ਗਈ। ਤੇ ਉਹ ਟੂਟੀਆਂ ਕਹਿੰਦੇ ਨੇ ਤੁਸੀਂ ਲਾਓ ਫਟਾਫਟ, ਤੇ ਜੇ ਟੂਟੀਆਂ ਲਾ ਲੀਆਂ ਤੇ ਪਾਣੀ ਉਹਦੇ 'ਚ ਕਿੱਦਾਂ ਆਊਗਾ? ਸੋ ਇਹ ਆਹ ਜਿਹੜੀ ਹਾਲਤ ਹੈ ਨਾ, ਹੁਣ ਤੁਹਾਨੂੰ ਅਸੀਂ ਸਾਰਾ ਦਿਖਾ ਨਹੀਂ ਸਕਦੇ, ਇਹ ਸਾਰੇ ਪਿੰਡ ਦੀ ਹਾਲਾਤ ਹੈਗੇ ਨੇ। ਅਗਲੀ ਗੱਲ ਮੈਂ ਇੱਥੇ ਕਹਿਣਾ ਚਾਹੁੰਦਾ ਵਾਂ, ਆ ਫੜਿਓ ਇੱਕ ਮਿੰਟ। ਮੈਨੂੰ ਬੜਾ ਦੁੱਖ ਤੇ ਅਫਸੋਸ ਆ ਕਿ ਜਿਹੜਾ ਵਿਅਕਤੀ ਇੱਥੇ ਆਮ ਆਦਮੀ ਪਾਰਟੀ ਦਾ ਇੰਚਾਰਜ ਬਣਿਆ, ਉਹਦੇ 'ਚ ਨਾ ਸੰਸਕਾਰਾਂ ਦੀ ਬਹੁਤ ਕਮੀ ਹੈ। ਉਹਨੂੰ ਬੋਲਣ ਦੀ ਤਮੀਜ਼ ਨਹੀਂ ਗੀ, ਉਹਨੂੰ ਆਪਣੇ ਵੱਡੇ ਵਡੇਰਿਆਂ ਦੀ, ਮਾਂ ਪਿਓ ਦੀ, ਕਿਸੇ ਵੱਡੇ ਬਜ਼ੁਰਗ ਦੀ ਇੱਜ਼ਤ ਕਰਨਾ ਨਹੀਂ ਆਉਂਦਾ। ਔਰ ਮੈਨੂੰ ਲੱਗਦਾ ਕਿ ਮਾੜੇ ਸੰਸਕਾਰ ਆਪਣੇ ਪਿਤਾ ਜੀ ਤੋਂ ਹੀ ਲੈ ਲਏ। ਇਹਦਾ ਪਿਓ ਸੀ ਜਿਹੜਾ, ਮੈਂ ਨਾਂ ਹੀ ਨਹੀਂ ਲੈਂਦਾ ਇਹਨਾਂ ਲੋਕਾਂ ਦਾ, ਕਿਉਂਕਿ ਇਹਨਾਂ ਦੀਆਂ ਦੋ ਵਾਰ ਜ਼ਮਾਨਤਾਂ ਜ਼ਬਤ ਹੋਈਆਂ, ਅੱਜ ਤੱਕ ਕਿਸੇ ਇੱਕ ਵਾਰਡ ਦਾ, ਕਿਸੇ ਪਿੰਡ ਦੇ ਵਿੱਚ ਪੰਚ ਨਹੀਂ ਬਣ ਸਕੇ। ਇਹਨਾਂ ਦਾ ਆਪਣਾ ਪਿੰਡ ਹੈ ਭੁਲੱਥ ਨਗਰ ਪੰਚਾਇਤ ਵਿੱਚ, ਉੱਥੋਂ ਕਦੇ ਕਾਉਂਸਲਰ ਨਹੀਂ ਬਣ ਸਕੇ ਅੱਜ ਤੱਕ। ਅੱਛਾ, ਦੋ ਵਾਰ ਜ਼ਮਾਨਤਾਂ ਜ਼ਬਤ ਹੋ ਗਈਆਂ, ਕੋਈ ਸ਼ਰਮ ਨਹੀਂ ਗੀ, ਧੜਾ ਧੜ ਉਸੇ ਤਰੀਕੇ ਨਾਲ। ਇਲਜ਼ਾਮ ਕੀ ਲਾ ਰਹੇ ਨੇ? ਅਖੇ ਜੀ ਨਡਾਲਾ ਦੀ ਸੜਕ ਸੁਭਾਨਪੁਰ ਦੀ ਬਹੁਤ ਟੁੱਟੀ ਹੋਈ ਆ। ਮੈਂ ਉਹਦੇ ਲਈ ਵਿਧਾਨ ਸਭਾ ਵਿੱਚ ਜਾ ਕੇ ਸਵਾਲ ਪਾਏ, ਮਿਨਿਸਟਰ ਨੂੰ ਮਜਬੂਰ ਕੀਤਾ, ਉਹਨੇ ਕਿਹਾ ਜੀ ਅਸੀਂ ਜਲਦੀ ਬਣਾ ਦਾਂਗੇ। ਜਲਦੀ ਬਣਾਉਣਾ ਮਤਲਬ ਕਿ ਪਿਛਲੇ 3 3.5 ਸਾਲ ਤੋਂ ਜਿਹੜੀ ਸਾਡੀ ਮੇਨ ਲਾਈਫ ਲਾਈਨ ਆ, ਨਡਾਲਾ ਸੁਭਾਨਪੁਰ ਰੋਡ ਆ, ਉਹਦੇ ਬਹੁਤ ਬੁਰੀ ਹਾਲਤ ਆ। ਮੈਂ ਤੁਹਾਡੇ ਨਾਲ ਪਹਿਲਾਂ ਵੀ ਇੱਕ ਵਾਰ ਲਾਈਵ ਪ੍ਰੋਗਰਾਮ ਸਾਂਝਾ ਕੀਤਾ ਸੀ। ਲਗਾਤਾਰ ਅਸੀਂ ਇਹਦੇ ਬਾਰੇ ਇਸ਼ੂਜ਼ ਉਠਾ ਰਹੇ ਹਾਂ।
ਔਰ ਉੱਥੇ ਬੰਦੇ ਮਰਦੇ ਨੇ। ਆਪਣੀ ਖੱਲ ਬਚਾਉਣ ਲਈ ਇਹ ਜਿਹੜਾ ਬੌਕਰ ਪਾਰਟੀ ਦਾ ਇੱਥੇ ਇੰਚਾਰਜ ਬਣਿਆ, ਜਿਹਨੂੰ ਕੋਈ ਤਮੀਜ਼ ਨਹੀਂ ਬੋਲਣ ਦੀ, ਉਹ ਕਹਿੰਦਾ ਜੀ ਖਹਿਰਾ ਰੋਕ ਰਿਹਾ ਸੜਕਾਂ। ਦੋਸਤੋ, ਮੈਂ ਇੱਕ ਇਲੈਕਟਿਡ ਐਮਐਲਏ ਆ, ਥਰਡ ਟਾਈਮ। ਮੈਂ ਆਪਣੇ ਇਲਾਕੇ ਦੇ ਵਾਸਤੇ ਜਿੰਦ ਜਾਨ ਲਾਈ ਪਈ ਆ। ਜਦ ਮੈਨੂੰ ਥੋੜਾ ਜਿਹਾ ਮੌਕਾ ਮਿਲਿਆ, ਆ ਜਿਹੜਾ ਮੰਡ ਦਾ ਖੇਤਰ ਆ ਨਾ, ਸਾਡਾ ਹਲਕਾ ਦਰਿਆ ਦੇ ਨਾਲ ਲੱਗਦਾ, ਬਿਆਸ ਨਾਲ, 30 ਕਿਲੋਮੀਟਰ ਤੋਂ ਉੱਤੇ ਸੜਕ ਜਿਹੜੀ ਐਡੀ ਫਾਊਂਡੇਸ਼ਨ ਪਾ ਕੇ ਦਰਿਆ ਬੰਨ ਦੇ ਉੱਤੇ ਬਣਾ ਕੇ ਦਿੱਤੀ ਸੀ। ਔਰ ਉਸ ਤੋਂ ਇਲਾਵਾ ਸਾਡੇ ਇਲਾਕੇ ਦੇ ਵਿੱਚ ਜਦ ਜਦ ਵੀ ਕਿਤੇ ਡਿਵੈਲਪਮੈਂਟ ਦੀ ਗੱਲ ਹੋਈ, ਉਹਦੇ 'ਚ ਯੋਗਦਾਨ। ਮੈਂ ਰੋਕੂੰਗਾ ਸੜਕਾਂ? ਆ ਸਾਡੀ ਇੱਥੇ ਜਿੱਥੇ ਖੜੇ, ਇਹ ਢਿਲਵਾਂ ਨੂੰ ਸੜਕ ਜਾਂਦੀ, ਇਹਦੀ ਵੀ ਬੰਦ ਹਾਲੀ ਟੁੱਟੀ ਸੜਕ। ਇੱਥੋਂ ਜਿੱਥੋਂ ਨਡਾਲੇ ਤੋਂ ਭੁਲੱਥ ਨੂੰ ਪਿੱਛੇ ਸੜਕ ਜਾਂਦੀ ਹੈ, ਟੁੱਟੀ ਸੜਕ। ਬਣ ਆਪ ਤੋਂ ਨਹੀਂ ਰਹੀਆਂ, ਲੋਕੀ ਉਹਨਾਂ ਨੂੰ ਗਾਲਾਂ ਕੱਢਦੇ ਨੇ ਤੇ ਅਖੇ ਜੀ ਖਹਿਰਾ ਸਾਡੀ ਸੜਕ ਨਹੀਂ ਬਣਨ ਦਿੰਦਾ। ਇੱਥੇ ਹੀ ਬਸ ਨਹੀਂ, ਮਨ ਘੜਤ ਝੂਠੇ ਬੇਬੁਨਿਆਦ ਇਲਜ਼ਾਮ। ਕਦੀ ਕੋਈ ਇੰਟਰਵਿਊ ਅਰੇਂਜ ਕਰਾਉਂਦੀ ਇਹਦੀ ਬੋਕਰ ਪਾਰਟੀ, ਉਹਨੂੰ ਫਿਰ ਮਗਰ ਉਹਨੂੰ ਵੱਡੇ ਵੱਡੇ ਪੈਸੇ ਖਰਚ ਕੇ ਉਹਨੂੰ ਇੰਟਰਵਿਊ ਦੂਰ ਤੱਕ ਫੈਲਾਉਂਦੇ ਨੇ। ਦੋਸਤੋ, ਸਾਰਾ ਹੀ ਝੂਠ ਬੋਲਿਆ ਜਾ ਰਿਹਾ। ਮੇਰੀ ਕਿਰਦਾਰ ਕੁਸ਼ੀ ਕਰਨ ਦੀ ਪੂਰੀ ਕੋਸ਼ਿਸ਼, ਕੇਜਰੀਵਾਲ ਤੋਂ ਲੈ ਕੇ ਭਗਵੰਤ ਤੋਂ ਲੈ ਕੇ, ਪਰਚੇ ਦਰਜ ਕਰਕੇ ਆ ਥੱਲੜੇ ਇਸ ਜ਼ਮਾਨਤ ਜ਼ਬਤ ਮਹਿਕਮੇ ਕੋਲੋਂ ਇਹਨਾਂ ਕੋਲ ਕੋਈ ਕੰਮ ਨਹੀਂਗਾ। ਅੱਛਾ, ਇਹਨਾਂ ਦੀ ਕਰਤੂਤ ਸੁਣ ਲਓ। ਘੱਟੋ ਘੱਟ 50 ਲੱਖ ਰੁਪਈਆ ਜਿਹੜਾ ਇੱਥੇ ਹੈਗਾ ਇੰਚਾਰਜ, ਇਹ ਟੈਂਡਰਾਂ ਦਾ ਕੰਮ ਕਰਦਾ। ਟਰੱਕ ਸਾਰੇ ਜਾਲੀ, ਨੰਬਰ ਪਲੇਟਾਂ ਜਾਲੀ, ਪੁਰਾਣੇ ਖੜਕੇ ਹੋਏ ਟਰੱਕ, ਟਰੱਕ ਦੇ ਵਿੱਚ ਉਹ ਕਣਕ ਚੋਰੀ ਕਰਦੇ ਦੀ ਵੀਡੀਓ ਮੈਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਚੁੱਕਾ। 50 ਲੱਖ ਰੁਪਈਆ ਆੜਤੀਆਂ ਦਾ ਢੋਆ ਢਵਾਈ ਦਾ ਦੇਣਾ, ਉਹ ਦਿੱਤਾ ਨਹੀਂਗਾ। ਆਹ ਚੋਰੀਆਂ ਕਰਦੇ ਨੇ ਲੋਕਾਂ ਦੇ ਨਾਲ। ਇੱਥੇ ਬਸ ਨਹੀਂ, ਇਹਦੀ ਜਿਹੜੀ ਇੱਕ ਇੰਟਰਲੌਕ ਦੀ ਟਾਈਲ ਦੀ ਫੈਕਟਰੀ ਲਾਈ ਇਹਨੇ ਰਾਜਪੁਰ ਤੋਂ ਜਿਹੜੀ ਮੰਡੀ ਨੂੰ ਸੜਕ ਜਾਂਦੀ ਭੁਲੱਥ ਨੂੰ, ਉਹਦੀ ਵੀਡੀਓ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ। ਨਾ ਉਹਦੇ ਵਿੱਚ ਕੋਈ Punjab ਪੋਲਿਊਸ਼ਨ ਕੰਟਰੋਲ ਬੋਰਡ ਦੀ ਕੋਈ ਕਲੀਅਰੈਂਸ ਹੈ, ਉਸ ਫੈਕਟਰੀ ਦੀ ਚਾਰ ਦੀਵਾਰੀ ਹੈ ਨਹੀਂਗੀ, ਨਾ ਪੀਡਬਲਯੂਡੀ ਦੀ ਕਲੀਅਰੈਂਸ ਹੈ, ਨਾ ਫੋਰੈਸਟ ਡਿਪਾਰਟਮੈਂਟ ਦੀ ਕਲੀਅਰੈਂਸ ਹੈ, ਨਾ ਕੋਈ ਹੋਰ ਕਲੀਅਰੈਂਸ ਤੋਂ ਬਗੈਰ ਨਜਾਇਜ਼ ਫੈਕਟਰੀ ਲਾ ਕੇ ਉਹ ਸਾਰੀਆਂ ਟਾਈਲਾਂ ਸਾਡੇ ਦੋ ਬਲਾਕਸ ਨੇ, ਨਡਾਲਾ ਤੇ ਢਿਲਵਾਂ ਬਲਾਕਸ ਵਿੱਚ, ਮਹਿੰਗੇ ਰੇਟ ਤੇ, ਘਟੀਆ ਕੁਆਲਿਟੀ, ਮਹਿੰਗੇ ਰੇਟ ਤੇ। ਇਹਨਾਂ ਕੋਲ ਆਈਐਸਆਈ ਮਾਰਕਾ ਵੀ ਹੈ ਨਹੀਂਗਾ। ਉਹ ਮਾਰਕਾ ਕਿਸੇ ਹੋਰ ਬੰਦੇ ਦਾ ਇਸਤੇਮਾਲ ਕਰਕੇ, ਉਹਦੇ ਜ਼ਰੀਏ ਬਿਲਿੰਗ ਕਰਕੇ ਸਾਰਾ ਫਰਾਡ ਹੋ ਰਿਹਾ। ਔਰ ਨੰਬਰਦਾਰੀਆਂ ਵਿੱਚ ਪੈਸੇ 5-5 ਲੱਖ ਰੁਪਈਆ, ਔਰ ਤਹਿਸੀਲਾਂ ਤੇ ਥਾਣਿਆਂ ਵਿੱਚੋਂ ਹਿੱਸਾ। ਥਾਣਿਆਂ ਵਿੱਚ ਕੋਈ ਕੇਸ ਕਾਬੂ ਆ ਜੇ ਸਹੀ ਬੰਦਾ, ਇੱਕ ਮਿਆਣੀ ਵਾਲੇ ਕਾਬੂ ਆਏ ਨੇ ਰਾਪੁਰ ਮਿਆਣੀ ਭੱਗੂਪੁਰੀਆਂ ਤੋਂ ਕੁਝ ਬੰਦੇ। ਹੁਣ ਪਤਾ ਲੱਗਿਆ ਕਿ ਮੋਟੀ ਕਰਪਸ਼ਨ ਲੈ ਕੇ ਤੇ ਉਹਨਾਂ ਦੀ ਮਦਦ ਕਰਾਂਗੇ, ਉਹਨਾਂ ਦਾ ਪਰਚਾ ਕੈਂਸਲ ਕਰਾਵਾਂਗੇ। ਚਲੋ ਉਹ ਬਾਅਦ। ਹਰ ਕੰਮ 'ਚ ਪੈਸਾ, ਹਰ ਕੰਮ ਦੇ ਵਿੱਚ ਰਿਸ਼ਵਤਖੋਰੀ, ਤੇ ਉਲਟਾ ਮਾੜਾ ਮੈਨੂੰ ਕਹਿ ਰਹੇ ਨੇ। ਜਿਹੜਾ ਅਸੀਂ ਪਿਛਲੇ 50 ਸਾਲ ਤੋਂ ਜੁੜੇ ਹੋਏ ਆ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਤਿੰਨ ਵਾਰ ਉਹਨਾਂ ਨੇ ਇਸ ਕਨਸਟੀਟੂਐਂਸੀ ਨੂੰ ਰਿਪਰੈਜ਼ੈਂਟ ਕੀਤਾ, ਤਿੰਨ ਵਾਰ ਮੈਂ ਕੀਤਾ, 6 ਟਾਈਮਸ, 6 ਟਾਈਮਸ। ਕੋਈ ਇੱਕ ਆਦਮੀ ਆਣ ਕੇ ਕਹਿ ਦੇ ਕਿ ਅਸੀਂ ਸਾਡੇ ਖਿਲਾਫ ਕੋਈ ਗਲਤ ਕੰਪਲੇਂਟ ਹੈਗੀ ਆ।
ਭੁਲੱਥ ਦਾ ਗਵਰਨਮੈਂਟ ਕਾਲਜ ਮੇਰੇ ਪਿਤਾ ਜੀ ਨੇ ਬਣਾਇਆ। ਇੱਕ ਜਾਲ ਜਿਹੜਾ ਵਿਛਿਆ Punjab ਦੇ ਵਿੱਚ ਸਭ ਤੋਂ ਪਹਿਲਾਂ ਭੁਲੱਥ ਦੇ ਵਿੱਚ ਸਕੂਲਾਂ ਦਾ, ਜਿਹਦੇ ਸ਼ਾਇਦ ਇਹ ਵੀ ਪੜ੍ਹਿਆ ਹੋਊਗਾ ਉਸ ਸਰਕਾਰੀ ਸਕੂਲ 'ਚ, ਜਿਹਨੂੰ ਤਮੀਜ਼ ਨਹੀਂ ਹੈ, ਉਹ ਸਾਰਾ ਅਸੀਂ ਵਿਛਾਇਆ। ਜਿੰਨੇ ਵਾਟਰ ਵਰਕ ਸੀਗੇ, ਪੀਣ ਵਾਲਾ ਪਾਣੀ ਦਾ ਸੀਗਾ, ਉਹ 2005 ਚ ਵਰਲਡ ਬੈਂਕ ਤੋਂ ਸਕੀਮ ਤੋਂ ਲਿਆ ਕੇ ਘੱਟੋ ਘੱਟ ਨਹੀਂ ਤਾਂ ਮੇਰੇ ਖਿਆਲ ਮੈਂ ਕੋਈ 65-70 ਪਿੰਡਾਂ ਨੂੰ ਪੀਣ ਵਾਲਾ ਸਾਫ਼ ਪਾਣੀ ਲੈ ਕੇ ਦਿੱਤਾ, ਜਦ ਕਿ ਮੇਰੇ ਕੋਲ ਅੱਜ ਤੱਕ ਸੱਤਾ ਨਹੀਂ ਰਹੀ, ਪਰੰਤੂ ਮੈਂ ਆਪੋਜੀਸ਼ਨ 'ਚ ਰਹਿ ਕੇ ਵੀ ਆਪਣੀ ਕਨਸਟੀਟੂਐਂਸੀ ਵਿੱਚ ਜ਼ਿਆਦਾ ਤੋਂ ਜ਼ਿਆਦਾ ਕੰਮ ਕਰਾਉਣਾ। ਸੋ ਮੇਰੀ ਇਹਨੂੰ ਨਸੀਹਤ ਆ, ਆਪਣੇ ਪਿਓ ਦੀ ਇੱਜ਼ਤ ਕਰਨੀ ਸਿੱਖ। ਅੱਛਾ, ਇਹਦੇ ਪਿਓ ਨੇ ਇਹਦੇ ਵਾਂਗੂ ਇੰਨੀ ਗੰਦੀ ਜ਼ੁਬਾਨ ਸੀਗੀ ਕਿ ਉਹਨੇ ਆਪਣਾ ਦਿਮਾਗ ਹੀ ਖਰਾਬ ਕਰ ਲਿਆ। ਉਹ ਪਿਆ ਵਿਚਾਰਾ ਹੁਣ ਕਿਸੇ ਕੋਨੇ ਤੇ, ਉਹਦਾ ਮੈਂਟਲੀ ਅਪਸੈਟ ਹੋ ਗਿਆ। ਤੇ ਜੇ ਇਹ ਵੀ ਇਦਾਂ ਹੀ ਗੱਲਾਂ ਕਰੂਗਾ ਤਾਂ ਉਹ ਦਿਨ ਦੂਰ ਨਹੀਂਗਾ ਜਦੋਂ ਇਹ ਵੀ ਮੈਂਟਲੀ ਅਪਸੈਟ ਹੋ ਜਾਊਗਾ। ਇੰਨਾ ਹੰਕਾਰ, ਇੰਨਾ ਝੂਠ ਨਹੀਂ ਬੋਲੀਦਾ ਹੁੰਦਾ। ਸਮਾਂ ਮੈਂ ਜਦ ਭਗਵੰਤ ਨੂੰ ਕਹਿ ਦਿੱਤਾ, ਕੇਜਰੀਵਾਲ ਨੂੰ, ਕਿ ਸਮਾਂ ਇਕਸਾਰ ਨਹੀਂ ਰਹਿੰਦਾ, ਜਿੱਦਣ ਬਦਲਿਆ ਇਹ ਸਾਰੀਆਂ ਗੱਲਾਂ ਦਾ ਤੁਹਾਨੂੰ ਹਿਸਾਬ ਦੇਣਾ ਪਵੇ। ਪਰ ਅੱਜ ਦਾ ਮੇਨ ਇਸ਼ੂ ਸਾਡਾ ਆਹ ਸੀਗਾ, ਤੁਸੀਂ ਦੇਖ ਸਕਦੇ ਹੋ ਮੰਦਹਾਲੀ ਔਰ ਕਰਪਸ਼ਨ। ਔਰ ਈਓ ਨੇ, ਜਿੰਨੀ ਦੇਰ ਈਓ ਰਣਦੀਪ ਰਿਹਾ ਇੱਥੇ, ਉਹਨੇ ਪ੍ਰਧਾਨ ਦੀ ਮਰਜ਼ੀ ਤੋਂ ਬਗੈਰ ਕਰੋੜਾਂ ਰੁਪਏ ਦੀ ਪੇਮੈਂਟਾਂ ਕੀਤੀਆਂ ਨੇ, ਵਿਚ ਹੀ ਕੈਨੋਟ do. ਜਦੋਂ ਪ੍ਰੈਜ਼ੀਡੈਂਟ ਇਲੈਕਟ ਹੋ ਗਿਆ ਤੇ ਈਓ ਤੇ ਪ੍ਰਧਾਨ ਦਾ ਅਕਾਊਂਟ ਸਾਂਝਾ ਹੁੰਦਾ, ਇਹਨਾਂ ਦੇ ਸਿਗਨੇਚਰਸ ਇਕੱਠੇ ਹੋਣੇ ਚਾਹੀਦੇ ਸੀਗੇ, ਲੇਕਿਨ ਕੁਝ ਨਹੀਂ ਕੀਤਾ ਗਿਆ। ਅੱਜ ਦਾ ਮਕਸਦ ਮੇਰਾ ਵੀਰੋ ਇਹ ਸੀਗਾ ਕਿ ਪਖੰਡ ਕਰਦੇ ਨੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋਆਂ ਟੰਗ ਕੇ, ਸ਼ਹੀਦ ਭਗਤ ਸਿੰਘ ਜੀ ਦੀਆਂ ਫੋਟੋਆਂ ਟੰਗ ਕਰਕੇ, ਤੇ ਕੰਮ ਕਰਦੇ ਨੇ, ਕਰਤੂਤਾਂ ਹੈਗੀਆਂ ਸਾਰੀਆਂ ਜਾਅਲੀ, ਸਾਰੀਆਂ ਅਨਕਨਸਟੀਟਿਊਸ਼ਨਲ, ਸਾਰੀਆਂ ਗੈਰ ਕਾਨੂੰਨੀ। ਇਸ ਕਰਕੇ ਔਰ ਹਾਈ ਕੋਰਟ ਨੂੰ ਐ ਟਿੱਚ ਸਮਝਦੇ ਨੇ। ਅਸੀਂ ਤਾਂ ਲੜ ਰਹੇ ਹਾਂ ਪਹਿਲਾਂ ਵੀ ਤੇ ਗਾਂਹ ਵੀ ਲੜਦੇ ਰਹਿਣਾ। ਅਸੀਂ ਹਾਈ ਕੋਰਟ ਦੁਬਾਰਾ ਜਾਵਾਂਗੇ ਔਰ ਚਾਰਜ ਅਵਸ਼ ਗਵਰਨਮੈਂਟ ਨੂੰ ਇਹਨੂੰ ਦੇਣਾ ਪਵੇਗਾ। ਪਰ ਮੈਨੂੰ ਅਫਸੋਸ ਆ ਕਿ ਸਰਕਾਰ ਜਿਹੜੀ ਆ, ਤੁਹਾਡੇ ਧਿਆਨ 'ਚ ਲਿਆਉਣਾ ਸੀਗਾ ਕਿ ਕਿਵੇਂ ਜ਼ਮੀਨਾਂ ਤੋਂ ਲੁੱਟੀ ਰਹੀ ਹੈ, ਉਹ ਤਾਂ ਬਹੁਤ ਵੱਡਾ ਮਸਲਾ ਵਾ, ਪਰ ਇਹ ਵੀ ਛੋਟੇ ਮਸਲੇ ਤੁਹਾਡਾ ਧਿਆਨ ਖਿੱਚਣਾ ਜ਼ਰੂਰੀ ਆ ਜਿੱਥੇ ਗੈਰ ਕਾਨੂੰਨੀ ਕੰਮ ਹੋ ਰਿਹਾ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਵੀ, ਮੇਰੇ ਵੀਰੋ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਨਡਾਲਾ ਸੁਭਾਨਪੁਰ ਰੋਡ ਤਾਂ ਮੈਂ ਬਹੁਤ ਬੋਲਤਾ, ਬਹੁਤ ਟੁੱਟੀ ਸੜਕ ਹੈ, ਉਹਦੀ ਤੁਰੰਤ ਬਣਾਇਆ ਜਾਵੇ ਜੇ। ਔਰ ਤਿੰਨ ਵਾਰੀ ਰਿਬਨ ਕੱਟ ਚੁੱਕੇ ਨੇ, ਬਸ ਹੁਣ ਬਣ ਗਈ, ਬਸ ਹੁਣ ਬਣ ਗਈ, ਤੇ ਇਲਜ਼ਾਮ ਮੇਰੇ ਤੇ ਲਾਈ ਜਾਂਦੇ ਨੇ ਮੇਰੇ ਤੋਂ। ਮੈਂ ਸਰਕਾਰ ਨੂੰ ਇਹਦੇ ਵਾਸਤੇ ਪੁਰਜ਼ੋਰ ਅਪੀਲ ਕਰਦਾ ਕਿ ਇੰਨੀਆਂ ਮੌਤਾਂ ਹੋ ਗਈਆਂ ਨੇ, ਉਹਨੂੰ ਨੰਬਰ 1 ਪ੍ਰਾਇਓਰਟੀ ਤੇ ਸੁਭਾਨਪੁਰ ਨਡਾਲਾ, ਨਡਾਲਾ ਢਿਲਵਾਂ, ਨਡਾਲਾ ਭੁਲੱਥ ਦੀ ਸੜਕ ਤੁਰੰਤ ਕੰਪਲੀਟ ਕੀਤੀ। ਨਹੀਂ ਕਰਨਗੇ ਤੇ ਅਸੀਂ ਪ੍ਰੋਟੈਸਟ ਕਰਾਂਗੇ ਪੂਰਾ ਆਉਣ ਵਾਲੇ ਸਮੇਂ ਦੇ ਵਿੱਚ, ਪੂਰਾ ਜੰਮ ਕੇ ਇਹਦਾ ਵਿਰੋਧ ਕਰਕੇ, Punjab ਸਰਕਾਰ ਤੇ ਪ੍ਰੈਸ਼ਰ ਪਾ ਕੇ ਤੇ ਇਸ ਸੜਕ ਨੂੰ ਕੰਪਲੀਟ ਕਰਾਉਣ ਲੱਗੇ। ਥੋੜਾ ਲੰਬਾ ਹੋ ਗਿਆ ਅੱਜ ਦਾ ਮੇਰਾ ਲਾਈਵ ਪੋਡਕਾਸਟ ਜਾਂ ਲਾਈਵ ਟੈਲੀਕਾਸਟ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਪਿਆਰ ਨਾਲ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।